ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਸਬਜ਼ੀ। ਸਬਜ਼ੀ ਵੀ ਉਹਦੀ ਜਿਹਨੂੰ ਘਰ ਵਿੱਚ ਖਾਣਾ ਬਹੁਤ ਘੱਟ ਪਸੰਦ ਕਰਦੇ ਆ, ਛੋਟੇ ਨਹੀਂ ਪਸੰਦ ਕਰਦੇ, ਛੋਟਿਆਂ ਨੇ ਕਾ ਵੱਡੇ ਨਹੀਂ ਖਾਣਾ ਪਸੰਦ ਕਰਦੇ। ਇਹ ਆਪਾਂ ਬਣਾ ਕੇ ਤਿਆਰ ਕੀਤੀ ਹੈ ਘੀਏ ਦੀ ਸਬਜ਼ੀ, ਇਹ ਉਹ ਵੀ ਇੱਕ ਨਵੇਂ ਤਰੀਕੇ ਦੇ ਨਾਲ। ਜਿਹੜੀ ਅਸੀਂ ਇਹ ਘੀਏ ਦੀ ਸਬਜ਼ੀ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰੀ ਹੈ, ਇਸ ਦੇ ਨਾਲ ਉਮੀਦ ਹੈ ਤੁਹਾਨੂੰ ਜਿਹੜੀ ਹੈਗੀ ਹੈ ਇਹ ਘੀਏ ਦੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਆਊਗੀ। ਇਹ ਇੱਕ ਅਲੱਗ ਫਲੇਵਰ ਤੇ ਨਵੇਂ ਤਰੀਕੇ ਦੀ ਸਬਜ਼ੀ ਹੈ। ਘੀਏ ਦੀ ਸਬਜ਼ੀ ਤਾਂ ਤੁਸੀਂ ਬਹੁਤ ਬਣਾਈਆਂ ਹੋਣੀਆਂ, ਪਰ ਇਸ ਤਰੀਕੇ ਨਾਲ ਕਦੇ ਨਹੀਂ ਬਣਾਈ ਹੋਣੀ ਹੈ। ਮਸਾਲੇ ਵੀ ਉਹੀ ਹੈ, ਘੀਆ ਵੀ ਉਹੀ ਹੈ, ਸਿਰਫ ਆਪਾਂ ਜੇ ਇੱਕ ਤਰੀਕਾ ਹੀ ਬਦਲ ਦਈਏ ਤਾਂ ਜਿਹੜੀ ਸਬਜ਼ੀ ਹੈਗੀ ਹੈ 2 ਤੇ 3 ਗੁਣਾ ਜ਼ਿਆਦਾ ਵਧੀਆ ਬਣ ਕੇ ਆਉਂਦੀ ਹੈ। ਇਹ ਸਬਜ਼ੀ ਇੰਨੀ ਜ਼ਿਆਦਾ ਆਸਾਨ ਹੈ, ਇਹਨੂੰ ਕੋਈ ਵੀ ਜਿਹੜਾ ਹੈਗਾ ਬਣਾ ਸਕਦਾ ਇਹਨੂੰ। ਇਹ ਸਬਜ਼ੀ ਜਿਹੜੀ ਹੈਗੀ ਆ 5 ਤੋਂ 10 ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ। ਸਬਜ਼ੀ ਨੂੰ ਕੋਈ ਅਲੱਗ ਤੇ ਅਸੀਂ ਜਿਹੜਾ ਹੈਗਾ ਤੜਕਾ ਨਹੀਂ ਲਾਉਣਾ ਹੈਗਾ, ਤੇ ਤੇਲ ਪਾਓ ਤੇ ਸਾਰਾ ਮਟੀਰੀਅਲ ਜਿਹੜਾ ਹੈਗਾ ਵਿੱਚ ਇੱਕ ਇੱਕ ਵਾਰ ਪਾ ਦਿਓ ਹੈ, ਤੇ ਸਬਜ਼ੀ ਜਿਹੜੀ ਹੈਗੀ ਹੈ ਸਾਡੀ 5-6 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜਿਹੜੀ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਈ ਹੈਗੀ ਹੈ, ਉਹਦੇ ਨਾਲ ਜਿਹੜੀ ਹੈਗੀ ਇਹਦਾ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਉਹ ਅਸੀਂ ਇਹਦੇ ਵਿੱਚ ਪਾਇਆ ਹੈਗਾ ਨਾਰੀਅਲ। ਤੁਸੀਂ ਕੱਚਾ ਨਾਰੀਅਲ ਪਾ ਸਕਦੇ ਹੋ ਜਾਂ ਨਾਰੀਅਲ ਦਾ ਪਾਊਡਰ ਪਾ ਸਕਦੇ ਹੋ। ਇਹਦੇ ਪਾਉਣ ਨਾਲ ਜਿਹੜਾ, ਨਾਰੀਅਲ ਦੇ ਪਾਉਣ ਨਾਲ ਜਿਹੜਾ ਫਲੇਵਰ ਹੈਗਾ ਇਹਦੇ ਘੀਏ ਦਾ 2 ਤੋਂ 3 ਗੁਣਾ ਜ਼ਿਆਦਾ ਵਧੀਆ ਆਉਂਦਾ ਹੈ। ਜੇ ਤੁਸੀਂ ਇੱਕ ਵਾਰ ਇਹ ਬਣਾਓਗੇ ਤੇ ਬਣਾ ਕੇ ਖਾਓਗੇ ਤਾਂ ਤੁਸੀਂ ਕਹਿ ਨਹੀਂ ਸਕਦੇ ਕਿ ਘੀਏ ਦੀ ਸਬਜ਼ੀ ਹੈ ਜਿਹਨੂੰ ਅਸੀਂ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ, ਕਿ ਇੰਨੀ ਜ਼ਿਆਦਾ ਇਹ ਵਧੀਆ ਤੇ ਟੇਸਟੀ ਬਣਦੀ ਹੈ। ਤੇ ਬਿਲਕੁਲ ਇਹਦੀ ਕਟਿੰਗ ਨਹੀਂ ਕਰਨੀ ਹੈਗੀ, ਇੱਕ ਅਲੱਗ-ਅਲੱਗ ਜਿਹੇ ਤਰੀਕੇ ਨਾਲ ਜਿਹੜੀ ਹੈਗੀ ਹੈ ਬਣਾਈ ਵੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਹੈਗੀ ਹੈ, ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ ਤੇ ਖੁਸ਼ਬੂ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ, ਜਿਹੜਾ ਅਸੀਂ ਇਹਦੇ ਵਿੱਚ ਨਾਰੀਅਲ ਪਾਇਆ ਹੈ ਇਹਦੇ। ਇੱਕ ਵਾਰ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਦੇਖਿਓ ਹੈ। ਇਹ ਆਪਾਂ ਘੀਏ ਦੀ ਸਬਜ਼ੀ ਕਿਸ ਤਰੀਕੇ ਨਾਲ ਬਣਾਈ ਹੈ, ਆਓ ਕਰਦੇ ਹਾਂ ਹੁਣ ਅਸੀਂ ਵੀਡੀਓ ਸਟਾਰਟ। ਜਿਹੜੀ ਅਸੀਂ ਘੀਏ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਇਹਦੇ ਲਈ ਆਪਾਂ ਜਿਹੜਾ ਹੈਗਾ ਘੀਆ ਤੁਸੀਂ ਗੋਲ ਲੈ ਲਓ ਜਾਂ ਲੌਕੀ ਲੈ ਲਓ ਹੈਗੀ ਜਿਹੜੀ ਲੰਬੀ ਹੁੰਦੀ ਸਾਈਜ਼ ਦੀ, ਤੁਸੀਂ ਕੋਈ ਵੀ ਜਿਹੜਾ ਲੈ ਸਕਦੇ ਆ। ਅਸੀਂ ਇਹਦਾ ਜਿਹੜਾ ਹੈਗਾ ਛਿਲਕਾ ਉਤਾਰ ਕੇ ਇਹਨੂੰ ਐਨ ਧੋ ਕੇ ਰੱਖ ਲਿਆ ਕਿ ਆਪਾਂ ਜਿਹੜੀ ਹੈਗੀ ਇੱਕ ਅਲੱਗ ਤਰੀਕੇ ਦੀ ਬਣਾਉਣੀ ਹੈ ਇਹ ਜਿਹੜੀ ਹੈਗੀ ਘੀਏ ਦੀ ਸਬਜ਼ੀ। ਹੁਣ ਅਸੀਂ ਇਹਨੂੰ ਆ ਹੈਗਾ ਜਿਹੜਾ ਕੱਦੂਕਸ ਕਰ ਲੈਣਾ। ਜਿਹੜਾ ਕੱਦੂਕਸ ਕਰਨਾ ਨਾ, ਇਹ ਮੋਟੇ ਸਾਈਜ਼ ਕਰ ਲੈਣਾ, ਸਾਈਡ ਤੇ ਕਰ ਲੈਣਾ, ਬਰੀਕ ਸਾਈਡ ਤੇ ਨਹੀਂ ਕਰਨਾ ਹੈਗਾ, ਮੋਟੇ ਸਾਈਜ਼ ਤੇ। ਤੁਸੀਂ ਬਿਨਾਂ ਛਿਲਕਾ ਉਤਾਰੇ ਵੀ ਜਿਹੜਾ ਹੈਗਾ ਇਹਦਾ ਕੱਦੂਕਸ ਕਰ ਸਕਦੇ ਹੋ ਤੇ ਛਿਲਕਾ ਉਤਾਰ ਕੇ ਵੀ ਜਿਹੜਾ ਹੈਗਾ ਕਰ ਸਕਦੇ ਹੋ। ਹੁਣ ਅਸੀਂ ਜਿਹੜਾ ਹੈਗਾ ਸਾਰੇ ਘੀਏ ਦਾ ਕੱਦੂਕਸ ਕਰਕੇ ਰੱਖ ਲੈਂਦੇ ਆ।
ਘੀਏ ਦਾ ਆਪਾਂ ਜਿਹੜਾ ਹੈਗਾ ਕੱਦੂਕਸ ਕਰਕੇ ਰੱਖ ਲਿਆ ਹੈ। ਜੇ ਤਾਂ ਇਹਨਾਂ ਦੇ ਜਿਹੜੇ ਬੀਜ ਹੈਗੇ ਆ ਵਿੱਚ ਪੱਕੇ ਆ ਤਾਂ ਨਿਕਾਲ ਦਿਓ, ਜੇ ਬਿਲਕੁਲ ਕੱਚੇ ਬੀਜ ਆ ਤਾਂ ਵਿੱਚ ਜਿਹੜਾ ਹੈਗਾ ਕੱਦੂਕਸ ਕਰ ਲਿਓ। ਤਾਂ ਜਿਹੜਾ ਹੋਰ ਮਸਾਲੇ ਸਾਨੂੰ ਇਹਦੇ ਲਈ ਚਾਹੀਦੇ ਆ, ਉਹ ਆਪਾਂ ਲੈ ਲੈਂਦੇ ਆ। ਇਹਦੇ ਲਈ ਜਿਹੜਾ ਹੈਗਾ ਆਪਾਂ ਦੋ ਟਮਾਟਰ ਲਏ ਆ, ਉਹਨਾਂ ਦਾ ਪੇਸਟ ਬਣਾ ਲਿਆ ਹੈ। ਪੇਸਟ ਬਣਾ ਕੇ ਉਹ ਪਾ ਲੈਣਾ ਹੈ। ਤੇ ਲਸਣ ਤੇ ਅਦਰਕ ਦਾ ਇਸ ਤਰ੍ਹਾਂ ਆਪਾਂ ਦਰਦਰਾ ਜਿਹਾ ਕੁੱਟ ਲਿਆ ਹੈ। ਜਾਂ ਤਾਂ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਪੇਸਟ ਪਾ ਸਕਦੇ ਹੋ, ਨਹੀਂ ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਕੇ ਉਹ ਪਾ ਲੈਣਾ ਹੈ। ਹੋਰ ਅਸੀਂ ਇਹਦੇ ਲਿਆ ਹੈ ਕੋਕੋਨਟ ਪਾਊਡਰ। ਤੁਸੀਂ ਕੋਕੋਨਟ ਜਿਹੜਾ ਹੈਗਾ ਕੱਚਾ ਨਾਰੀਅਲ ਹੁੰਦਾ, ਉਹ ਤੁਸੀਂ ਉਹਦਾ ਪੇਸਟ ਬਣਾ ਕੇ ਪਾ ਸਕਦੇ ਹੋ, ਜਾਂ ਤੁਹਾਡਾ ਪਾਊਡਰ ਹੈਗਾ ਤਾਂ ਪਾਊਡਰ ਪਾ ਸਕਦੇ ਹੋ। ਤੇ ਦੋਏ ਚੀਜ਼ਾਂ ਨਹੀਂ ਪਾਣੀਆਂ ਹੈਗੀਆਂ ਤਾਂ ਇਹਦੇ ਵਿੱਚ ਤੁਸੀਂ ਮਲਾਈ ਜਾਂ ਦਹੀਂ ਜਿਹੜਾ ਹੈਗਾ ਉਹ ਪਾ ਸਕਦੇ ਹੋ। ਜਿਹੜਾ ਕੋਕੋਨਟ ਪਾਊਡਰ ਲਿਆ, ਇਹ 2 ਚਮਚੇ ਲਏ ਹੈ। ਹੋਰ ਇਹਦੇ ਲਈ ਜਿਹੜੇ ਹੈਗੇ ਆ ਪਿਆਜ਼, ਪਿਆਜ਼ ਇਸ ਤਰ੍ਹਾਂ ਜਿਹੜੇ ਹੈਗੇ ਆ, ਇਸ ਤਰ੍ਹਾਂ ਲੱਸੇ ਜਿਹੇ ਕਟਿੰਗ ਕਰ ਲੈਣੀ ਹੈ, ਉਹ ਪਾ ਲੈਣੀ ਹੈ। ਇੱਕ ਪਿਆਜ਼ ਲਿਆ ਸੀ, ਇੱਕ ਵੱਡਾ ਪਿਆਜ਼ ਸੀ, ਉਹ ਲੈ ਲਿਆ। ਤੁਸੀਂ ਜਿਹੜੇ ਹੈਗੇ ਪਿਆਜ਼ ਜ਼ਿਆਦਾ ਵੀ ਪਾ ਸਕਦੇ ਹੋ। ਜੇ ਜ਼ਿਆਦਾ ਸਬਜ਼ੀ ਬਣਾਉਣੀ ਹੋਵੇ ਤਾਂ ਤੁਸੀਂ ਤਿੰਨ ਤੇ ਚਾਰ ਪਿਆਜ਼ ਜਿਹੜੇ ਹੈਗੇ ਆ ਪਾ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜੇ ਅਸੀਂ ਮਸਾਲੇ ਪਾਵਾਂਗੇ ਆ, ਲਾਲ ਮਿਰਚ ਪਾਊਡਰ ਪਾਵਾਂਗੇ ਆ, ਧਨੀਆ ਪਾਊਡਰ, ਗਰਮ ਮਸਾਲਾ ਤੇ ਮੇਥੀ ਪਾਵਾਂਗੇ, ਕਸਤੂਰੀ, ਹਲਦੀ ਤੇ ਜੀਰਾ, ਨਮਕ। ਇਹਨਾਂ ਮਸਾਲਿਆਂ ਨੂੰ ਹੁਣ ਸਾਰਿਆਂ ਨੂੰ ਆਪਾਂ ਜਿਹੜਾ ਹੈਗਾ ਮਿਕਸ ਕਰ ਲੈਣਾ ਵਿੱਚ। ਜਿਹੜੀ ਇਹ ਸਬਜ਼ੀ ਹੈਗੀ, ਇੱਕ ਅਲੱਗ ਫਲੇਵਰ ਦੀ ਬਣਨੀ ਹੈ ਇਹ। ਜਿਸ ਤਰ੍ਹਾਂ ਘੀਏ ਖਾਣਾ ਪਸੰਦ ਨਹੀਂ ਘਰ ਵਿੱਚ, ਛੋਟੇ ਜਾਂ ਵੱਡੇ ਕੋਈ ਘਰ ਬਹੁਤ ਘੱਟ ਕਰਦੇ ਆ। ਇਹਦੇ ਨਾਲ ਤੁਸੀਂ ਜੇ ਇਸ ਤਰੀਕੇ ਨਾਲ ਬਣਾਓਗੇ, ਜਿਹੜੀ ਹੈਗੀ ਹੈ ਘੀਏ ਦੀ ਸਬਜ਼ੀ ਬਹੁਤ ਹੀ ਜਿਹੜੀ ਹੈਗੀ ਹੈ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਕੋਈ ਐਕਸਟਰਾ ਹੋਰ ਪਾਣੀ ਨਹੀਂ ਪਾਣਾ ਹੈਗਾ, ਸਿਰਫ ਜਿਹੜਾ ਇਹਦਾ ਵਿੱਚ ਆਪਾਂ ਪਾਣੀ ਹੈਗਾ ਵਿੱਚੇ ਘੀਏ ਦਾ ਹੁੰਦਾ ਪਾਇਆ ਹੈ, ਟਮਾਟਰਾਂ ਦਾ ਪਾਇਆ ਹੈ ਪੇਸਟ ਬਣਾ ਕੇ, ਬਸ ਉਸੇ ਪਾਣੀ ਨਾਲ ਆਪਾਂ ਜਿਹੜਾ ਹੈਗਾ ਪਕਾਉਣਾ ਤੇ ਹੋਰ ਅਲੱਗ ਤੋਂ ਜਿਹੜਾ ਹੈਗਾ ਪਾਣੀ ਇਹਦੇ ਵਿੱਚ ਨਹੀਂ ਪਾਣਾ ਹੈ। ਇਹਦੇ ਵਿੱਚ ਤੁਸੀਂ ਜਿਹੜੇ ਹੈਗੇ ਹਰੀ ਮਿਰਚ ਵੀ ਲੰਬੀ ਲੰਬੀ ਕਟਿੰਗ ਕਰਕੇ ਉਹ ਵੀ ਇੱਕ ਜਾਂ ਦੋ ਮਿਰਚਾਂ ਤੁਸੀਂ ਪਾ ਸਕਦੇ ਹੋ। ਹੁਣ ਚੱਲਦੇ ਅਸੀਂ ਗੈਸ ਵੱਲ। ਗੈਸ ਤੇ ਜਿਹੜੀ ਹੈਗੀ ਆਪਾਂ ਕੜਾਹੀ ਰੱਖ ਲਈ ਹੈ। ਇਹਦੇ ਵਿੱਚ ਸਰੋਂ ਦਾ ਕੋਈ ਵੀ ਤੁਸੀਂ ਜਿਹੜੇ ਹੈ ਕੁਕਿੰਗ ਆਇਲ ਯੂਜ਼ ਕਰਦੇ ਹੋ, ਉਹ ਪਾ ਲਓ। ਤੇਲ ਸਾਡਾ ਗਰਮ ਹੋ ਗਿਆ। ਇਹਦੇ ਵਿੱਚ ਜਿਹੜਾ ਹੈਗਾ ਆਪਾਂ ਸਾਬਤਾ ਧਨੀਆ ਪਾ ਲੈਣਾ ਹੈ, ਦੋ ਤੇਜ ਪੱਤੇ ਤੇ ਦੋ ਕੁ ਜਿਹੜੀਆਂ ਹੈਗੀਆਂ ਆਪਾਂ ਲਾਲ ਮਿਰਚਾਂ ਪਾ ਲੈਣੀਆਂ। ਹੁਣ ਜਿਹੜਾ ਆਪਾਂ ਮਸਾਲਾ ਬਣਾ ਕੇ ਰੱਖਿਆ ਸੀਗਾ ਘੀਏ, ਉਹ ਪਾ ਲੈਣਾ ਹੈ।
ਤੁਸੀਂ ਦੇਖ ਸਕਦੇ ਇਹਦਾ ਆਪਣੇ ਜਿਹੜਾ ਘੀਏ ਦਾ ਪਾਣੀ ਬਹੁਤ ਪਾਣੀ ਹੁੰਦਾ ਵਿੱਚ, ਇਸ ਲਈ ਇਹਦੇ ਵਿੱਚ ਕੋਈ ਐਕਸਟਰਾ ਹੋਰ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਇੱਕ ਤਾਂ ਬਹੁਤ ਜ਼ਿਆਦਾ ਆਸਾਨ ਹੈ ਸਬਜ਼ੀ ਬਣਾਉਣੀ, ਦੇਖੋ ਕਿੰਨੀ ਜ਼ਿਆਦਾ ਜਿਹੜੀ ਹੈਗੀ ਆਸਾਨ ਹੈ। ਜਿਹੜੇ ਤੁਸੀਂ ਕਦੇ ਕਿਚਨ ਵਿੱਚ ਬਹੁਤ ਘੱਟ ਸਬਜ਼ੀਆਂ ਬਣਾਉਂਦੇ ਆ, ਤੁਹਾਨੂੰ ਬਹੁਤ ਆਉਂਦੀਆਂ ਵੀ ਨਾ ਇਹ ਹੈਗੀਆਂ, ਤਾਂ ਵੀ ਤੁਸੀਂ ਇਹ ਸਬਜ਼ੀ ਜਿਹੜੀ ਹੈਗੀ ਬਹੁਤ ਆਸਾਨੀ ਨਾਲ ਤੁਸੀਂ ਇਹ ਬਣਾ ਸਕਦੇ ਹੋ। ਹੁਣ ਆਪਾਂ ਇਹਨੂੰ ਹੈਗਾ 5 ਤੋਂ 6 ਮਿੰਟ ਇਹਨੂੰ ਢੱਕ ਕੇ ਪਕਾ ਲੈਣਾ ਹੈ। ਹੁਣ ਹੈਗਾ ਜਿਹੜਾ ਇਹਨੂੰ ਢੱਕ ਦਿੰਦੇ ਆ ਤੇ ਵਿੱਚ ਵਿੱਚ ਜਿਹੜੇ ਹੈਗੀ ਆਪਾਂ ਕੜਛੀ ਜਿਹੜੀ ਚਲਾਉਂਦੇ ਰਹਿਣਾ ਹੈ। 5 ਕੁ ਮਿੰਟ ਹੋ ਗਏ ਆ, ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਤਿਆਰ ਹੈ। ਬਹੁਤਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ, 6-7 ਕੁ ਮਿੰਟ ਵਿੱਚ ਜਿਹੜੀ ਹੈਗੀ ਆ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਇੱਕ ਨਵੇਂ ਤਰੀਕੇ ਦੀ ਜਿਹੜੀ ਹੈਗੀ ਹੈ ਘੀਏ ਦੀ ਸਬਜ਼ੀ। ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਜੇ ਘਰ ਵਿੱਚ ਛੋਟੇ ਜਾਂ ਵੱਡੇ ਘੀਏ ਦੀ ਸਬਜ਼ੀ ਨਹੀਂ ਖਾਂਦੀ ਹੈ ਤਾਂ ਇਸ ਤਰੀਕੇ ਨਾਲ ਬਣਾਓ, ਤਾਂ ਤੁਹਾਡੇ ਬਾਰ-ਬਾਰ ਬਣਾ ਕੇ ਜਿਹੜੀ ਹੈਗੀ ਹੈ ਘੀਏ ਦੀ ਸਬਜ਼ੀ ਖਾਓਗੇ। ਇਸ ਦੇ ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਨਵੀਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜਿਆ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।